ਉਹ ਮਨੂ ਮੇਰੇ ਰੂਪਕ ਵਰਮਾ ਜੀ ਕੀ ਮਾਮਲਾ ਆਪਣੇ ਆਏ ਸੀ ਕਸਟਮਰ ਬਣ ਕੇ ਆਏ ਸੀਗੇ ਇਕੱਲਾ ਹੀ ਸੀਗਾ ਜਾਇੰਟਸ ਤੇ ਰਿੰਗਾ ਤਖਾ ਤੋਂ ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀਗਾ ਪਾਕੇ ਦੇਖੀਗਾ ਇੱਕ ਰਿੰਗ ਕੱਢੀ ਜਿਹਦਾ ਵਜਨ ਦੇਖਿਓ ਜਾਨੂ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ ਫੋਲਡ ਕੀਤਾ ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ ਕੋ ਬੰਦਾ ਸੀ ਜੀ ਇੱਕ ਬੰਦਾ ਸੀ ਆਪਣੇ ਕੋਲ ਅੰਦਰ ਇੱਕੋ ਹੀ ਆਇਆ ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ ਕੈਮਰੇਜ ਉਹਦੀ ਫੋਟੋ ਆਈ ਗਿਆ ਕਲੀਅਰ ਹੁੰਦਾ ਰਿੰਗਾ ਕੋਈ ਮੂ ਨਹੀਂ ਟਕਾਇਆ ਸੀਗਾ ਬੈਠਾ ਰਿੰਗਾ ਦੇਖਦਾ ਜੀ ਮੈਂ ਕਸਟਮਰ ਹੁੰਦਾ ਹੁੰਦਾ ਉਸ ਤਰ੍ਹਾਂ ਤੇ ਆਪ ਵੀ ਖਿਆਲ ਵੀ ਸੀ ਆਪਾਂ ਜੋ ਨਹੀਂ ਨਾ ਉਹ ਨਹੀਂ ਉਹਨੇ ਹੀ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ ਨਾ ਨਾ ਦਿਖਾਇਆ ਪੁੱਤ ਮੈਂ ਕਸਟਮਰ ਲੈ ਕੇ ਬਸ ਇਹਦਾ ਵਜ਼ਨ ਕਰੋ ਵਜ਼ਨ ਕਰਕੇ ਕੈਲਕੂਲੇਟਰ ਮਾਰਨ ਲੱਗੇ ਜਦੋਂ ਉਹਨੇ ਡੱਬਾ ਫੋਲਡ ਕੀਤਾ ਫਿਰ ਵੀ ਕਿੰਨੇ ਦਾ ਨੁਕਸਾਨ ਹੋ ਜਾਦਾ ਹੁੰਦਾ ਦੇਖਣਾ ਪਣਾ ਰਿੰਗਾ ਦਾ 12 ਰਿੰਗਾ ਸੀ ਗਿਆ ਜੀ ਇੱਕ ਡੱਬੇ ਚ ਲੱਗਦੇ ਪੂਰਾ ਡੱਬਾ ਹੀ ਲੈ ਗਿਆ ਜੀ 12 ਹਾਂ ਜੀ ਆਉਂਸਰ ਇੱਕ ਸਨਿਆਰੇ ਦੁਕਾਨ ਤੇ ਲੁੱਟ ਦੀ ਘਟਨਾ ਹੋ ਪਈ ਹੈ ਕੀ ਕਹਾਂ ਸਾਨੂੰ ਇਹ ਲੁੱਟਦੇ ਨਹੀਂ ਆ ਸਾਡੇ ਜਿਹੜੇ ਬੰਦਨ ਯੂਨਿਟਾ ਦਾ ਖੰਨਾ ਰੋਡ ਤੇ ਸਮਰਾਲੇ ਉਹਦੀ ਦੁਕਾਨ ਤੇ ਕਿਹੜਾ ਵਿਅਕਤੀ ਹੈ ਸਰੋਂ ਰੋਡਾ ਹੈ ਕ੍ਰੇਟਾਕਾਰ ਦੇ ਵਿੱਚ ਆਇਆ ਸੀ ਉਹ ਐਂ ਦਾ ਜਮਾ ਮੁੰਦਰੀਆਂ ਚੈੱਕ ਕਰਦਾ ਕਰਦਾ ਉਹਨੂੰ 400 ਵੀਸੀ ਕਹਿ ਸਕਦੇ ਆ ਉਹ ਮੁੰਦਰੀ ਵਾਲਾ ਡੱਬਾ ਸੀ ਤਿੰਨ ਚਾਰ ਤੋੜੇ ਮੇਰੇ ਕੋਲ ਸ਼ਾਇਦ ਜੀਵ ਦੇ ਵਿੱਚ ਪੰਜ ਛੇ ਮੁੰਦਰੀਆਂ ਉਹ ਲੈ ਕੇ ਜਿਹੜਾ ਭੱਜ ਗਿਆ ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ ਇਹਦੇ ਤੋਂ ਦੀ ਅਸੀਂ ਪਰਚਾ ਦਰਜ ਕਰਾਂ। ਤਾਂ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ? ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਵਾਜ ਜਿਹਨੂੰ ਕਹ ਲਈਏ ਨਾ 420 ਉਸ ਨੇਚਰ ਦਾ ਬੰਦਾ ਇਹ। ਕਾਰ ਕਾਰ ਦਾ ਨੰਬਰ ਕੁਝ ਪਤਾ ਲੱਗਿਆ। ਕਾਰ ਦਾ ਪੀਵੀ 10 ਐਚਵਾਈਆ ਜਾਂ ਐਚਏ ਹੋ ਸਕਦਾ 8503 ਪੜਿਆ ਗਿਆ। ਸਸਪੈਕਟ ਦਾ ਨੰਬਰ ਹੈ ਦੇਖਦੇ ਹਾਂ। ਆ ਵੀਰ ਤੁਸੀਂ ਡਿੰਗ ਦਿਖਾਇਆ। ਡਿੰਗ ਲੈ ਕੇ ਬਾਅਦ ਦੇ। मैंने गड्डी खोली खोल नहीं पाए लॉक पर के चावल और तक खेत चले गए तभी भाग गए कितने रिंग थी हाँ जी कितने रिंगे थी रिंग नौ दस थी उठा के भाग गए कितने जाने थे हाँ जी कितने जाने थे एक एक था हाँ जी मुन्ना था सरदार था सरदार नहीं हथियार था उसके पास नहीं पता कोई नहीं